ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਮੇਨ ਡਿਪਟੀ ਕਮਿਸ਼ਨਰ ਦਾ ਜੋ ਕੰਪਲੈਕਸ ਹੈ ਔਰ ਸਾਡੀ ਜੁਡੀਸ਼ੀਅਲ ਹੈ ਜਿੰਨੀ ਸਾਰੀ, ਉਸ ਦਫ਼ਤਰ ਦੇ ਅੱਗੇ ਮੈਂ ਦੇਖੋ ਸਾਹਮਣੇ, ਉਹਦੇ ਸਾਹਮਣੇ ਖੜਾ ਔਰ ਤੁਹਾਨੂੰ ਮੈਂ ਪੰਜਾਬ ਦੇ ਜਿਹੜੇ ਹਾਲਾਤ ਨੇ ਔਰ ਪੰਜਾਬ ਦੇ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ ਕਿਹੋ ਜਿਹੀ ਕਾਰਗੁਜ਼ਾਰੀ ਹੈ, ਕਿਵੇਂ ਦੀ ਪਕੜ ਆ ਪ੍ਰਸ਼ਾਸਨ ਦੀ, ਕਿੰਨੀ ਕੁ ਦੇਖ ਰੇਖ ਆ ਆਪਣੇ ਥੱਲੇ ਵਾਲੇ ਪੱਧਰ ਤੇ ਜਿੰਨੇ ਅਫਸਰ ਨੇ ਜਾਂ ਜਿੰਨੇ ਡਿਪਾਰਟਮੈਂਟ ਨੇ, ਉਹ ਤੁਹਾਨੂੰ ਮੈਂ ਦਿਖਾਉਣਾ। ਸਿਰਫ ਅਸੀਂ ਜਿਹੜਾ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਦਾ ਦਫ਼ਤਰ ਹੈ ਔਰ ਜਿਹਦੇ ਥੱਲੇ ਸਾਰੇ ਡਿਪਾਰਟਮੈਂਟ ਹੈ, ਇਸ ਕੰਪਲੈਕਸ ਦੇ ਵਿੱਚ ਜਿੰਨੇ ਵੀ ਡਿਪਾਰਟਮੈਂਟ ਨੇ, ਸਾਰੇ ਡਿਪਾਰਟਮੈਂਟ ਇਸ ਕੰਪਲੈਕਸ ਦੇ ਵਿੱਚ ਬੈਠੇ ਨੇ। ਜਿੰਨੇ ਸਾਡੇ ਜੱਜ ਸਾਹਿਬਾਨ ਨੇ, ਉਹ ਸਾਰੇ ਇੱਥੇ ਬੈਠੇ ਨੇ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਪੜ੍ਹੇ ਲਿਖੇ ਸਾਡੇ ਵਕੀਲ ਸਾਹਿਬਾਨ ਸਾਰੇ ਇੱਥੇ, ਜਿੰਨੇ ਸਾਡੀਆਂ ਕੋਰਟਾਂ, ਸਭ ਕੁਝ ਇੱਥੇ ਹੈ। ਪਰ ਤੁਸੀਂ ਦੇਖੋ ਵੀ ਇਸ ਦਫ਼ਤਰ ਦੇ ਅੱਗੇ ਕਿਵੇਂ ਜਿਹੜੇ ਆ ਪ੍ਰਸ਼ਾਸਨ ਦੀਆਂ ਅੱਖਾਂ ਬੰਦ ਨੇ ਔਰ ਕਿਵੇਂ ਇੱਥੇ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ, ਕਿਵੇਂ ਲੋਕ ਪਰੇਸ਼ਾਨ ਹੋ ਰਹੇ ਆ। ਆਹ ਜੁਡੀਸ਼ੀਅਲ ਦੇ ਬਿਲਕੁਲ ਗੇਟ ਦੇ ਸਾਹਮਣੇ ਡਿਪਟੀ ਕਮਿਸ਼ਨਰ ਦੇ ਆਹ ਦੇਖੋ ਜੀ, ਕੱਟ ਲੱਗਿਆ ਇੱਕ, ਆਹ ਦਿਖਾਓ ਜੀ ਇੱਧਰ ਨੂੰ। ਇਹ ਕੱਟ ਲੱਗਿਆ ਇੱਥੇ ਫਤਿਹਗੜ੍ਹ ਸਾਹਿਬ, ਜਦੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਾਹਮਣੇ ਆ, ਸਿਰਫ ਇੱਥੋਂ 200 ਮੀਟਰ ਦੇ ਫਰਕ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਆ। ਮੇਨ ਰੋਡ ਆ ਜਿਹੜਾ ਸਾਡਾ ਮੋਰਿੰਡੇ ਨੂੰ, ਹਾਈਵੇ ਨੂੰ ਜਿਹੜਾ ਮੇਨ ਰੋਡ ਜਿਹੜਾ ਇਹ ਮਿਲਾਉਂਦਾ। ਔਰ ਇਸ ਰੋਡ ਦੇ ਉੱਤੇ ਇਹ ਜਿਹੜਾ ਕੱਟ ਲੱਗਿਆ, ਕੱਟ ਨੂੰ ਇਹ ਪ੍ਰਸ਼ਾਸਨ ਹੁਣ ਡਿਪਟੀ ਕਮਿਸ਼ਨਰ ਸਾਹਿਬ ਦੇਖਣਗੇ ਵੀ ਇਹਦੀ ਮਨਜ਼ੂਰੀ ਲਈ ਆ ਕਿਸੇ ਨੇ ਜਾਂ ਨਹੀਂ ਲਈ। ਪਰ ਅੱਜ ਇੱਥੇ ਇੰਨੇ ਕੁ ਹਾਦਸੇ ਵਾਪਰ ਰਹੇ ਨੇ। ਕੱਲ੍ਹ ਰਾਤ ਸਵੇਰੇ ਇੱਥੇ ਸੰਗਤ ਇੱਥੇ ਆਉਂਦਾ, ਇੱਥੇ ਮੋਟਰਸਾਈਕਲ ਗਿਰ ਗਿਆ, ਉਹਨਾਂ ਦੇ ਸੱਟਾਂ ਲੱਗੀਆਂ, ਪਤਾ ਨਹੀਂ ਸੀ ਉਹਨਾਂ ਨੂੰ। ਗੱਡੀਆਂ ਦੂਰੋਂ ਦੁਰੇਡੇ ਟਰੱਕ ਆਉਂਦੇ ਨੇ, ਉਹ ਕਿਸੇ ਨੂੰ ਕੋਈ ਪਤਾ ਨਹੀਂ ਵੀ ਇੱਥੇ ਕੱਟ ਰਾਤੋਂ ਰਾਤ ਇੱਥੇ ਪੱਟ ਕੇ ਜਿਹੜਾ ਇੱਥੇ ਕੱਟ ਬਣਾਤਾ, ਉਹ ਰੋਡ ਦੇ ਵਿਚਾਲੇ ਮਿੱਟੀ ਸੁੱਟਤੀ, ਉਹ ਰੋਡ ਵੀ ਬੰਦ ਕਰਤਾ, ਪਰਲਾ ਰੋਡ ਵੀ ਬੰਦ ਕਰਤਾ। ਪਰ ਇੱਥੇ ਜਿਹੜੀਆਂ ਲੋਕ ਦਿਨ ਰਾਤ ਪਰੇਸ਼ਾਨ ਹੋ ਰਹੇ ਨੇ, ਗਿਰ ਰਹੇ ਨੇ ਤੇ ਸੱਟਾਂ ਲੱਗ ਰਹੀਆਂ ਨੇ। ਔਰ ਜੇ ਕੱਟ ਲਾਉਣਾ ਵੀ ਆ ਕੋਈ, ਕੱਟ ਲਾਉਣਾ ਤਾਂ ਕੱਟ ਨੂੰ ਘੱਟੋ ਘੱਟ ਸਹੀ ਤਰੀਕੇ ਨਾਲ ਪੂਰ ਤਾਂ ਦਿਓ, ਉਹਨੂੰ ਬੰਦ ਤਾਂ ਕਰ ਦਿਓ ਕਿਸੇ ਤਰੀਕੇ ਨਾਲ ਵੀ ਉਹਦੀ ਕੋਈ ਸਹੀ ਫਿਲਿੰਗ ਹੋਵੇ, ਸਹੀ ਉਹਦੀ ਐਨ ਬੰਦ, ਟੇਪਰ ਬੰਦ ਕਰਕੇ ਬੰਦ ਕੀਤਾ ਜਾਵੇ। ਔਰ ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ, ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਧਿਆਨ 'ਚ ਲਿਆਉਣੀ ਚਾਹੁੰਦਾ ਔਰ ਪੰਜਾਬ ਸਰਕਾਰ ਦੇ, ਉਹਦੇ ਸਾਡੇ ਜਿੰਨੇ ਵਿਧਾਇਕ ਨੇ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਕਦੋਂ ਅੱਜ ਤੋਂ 1 ਸਾਲ ਪਹਿਲਾਂ ਇੱਥੇ ਫਲੱਡ ਆਇਆ ਫਤਿਹਗੜ੍ਹ ਸਾਹਿਬ ਦੇ ਵਿੱਚ, ਕਿੰਨੀਆਂ ਸੜਕਾਂ ਨੂੰ ਕੱਟ ਲੱਗੇ ਔਰ ਕਿੰਨੇ ਰੋਜ਼ਾਨਾ ਕੱਟ ਲੱਗੇ ਨੇ। ਚਾਹੇ ਤੁਸੀਂ ਚੰਡੀਗੜ੍ਹ ਰੋਡ ਨੂੰ ਚਲੇ ਜਾਓ, ਚਾਹੇ ਤੁਸੀਂ ਜਿਹੜੇ ਮਰਜ਼ੀ ਰੋਡ ਨੂੰ ਚਲੇ ਜਾਓ, ਕਿੰਨੀ ਇੱਥੇ ਰੋਡਾਂ ਦੇ ਉੱਤੇ ਪਾਣੀ, ਵਾਟਰ ਸਪਲਾਈ ਦੀ ਇੱਕ ਨਹਿਰਾਂ 'ਚੋਂ ਪਾਣੀ ਆਇਆ, ਉਹਦੀ ਜਿਹੜੀਆਂ ਰੋਡ ਲਾਈਨਾਂ ਪੱਟੀਆਂ ਗਈਆਂ ਔਰ ਕਿਸੇ ਨੇ ਮੁੜ ਕੇ ਬਜਰੀ ਨਹੀਂ ਪਾਈ, ਕਿਸੇ ਨੇ ਕੱਟ ਨਹੀਂ ਠੀਕ ਕਰਿਆ। ਔਰ ਕਾਗਜ਼ਾਂ 'ਚ ਲੋਕਾਂ ਨੇ ਪੈਸੇ ਵੀ ਭਰਾਏ ਕੱਟਾਂ ਦੇ, ਮਹਿਕਮੇ ਨੇ ਭਰਾਏ ਪੈਸੇ। ਔਰ ਜੇ ਸਰਕਾਰ ਔਰ ਡਿਪਟੀ ਕਮਿਸ਼ਨਰ ਸਾਹਿਬ ਇੱਕ ਇਕੱਲੇ ਫਤਿਹਗੜ੍ਹ ਜ਼ਿਲ੍ਹੇ ਵਿੱਚ ਜਾਂ ਪੰਜਾਬ ਸਰਕਾਰ ਪੂਰੇ ਪੰਜਾਬ ਦੇ ਵਿੱਚ ਜਿੰਨੇ ਕੱਟ ਲੱਗੇ ਨੇ, ਜੇ ਕੱਟਾਂ ਦੀ ਇਨਕੁਆਇਰੀ ਹੋ ਜਾਵੇ ਤਾਂ ਕਰੋੜਾਂ ਰੁਪਏ ਦਾ ਘਪਲਾ ਨਿਕਲ ਸਕਦਾ। ਮੈਂ ਇਸ ਗੱਲ ਦੀ ਗਰੰਟੀ ਲੈਂਦਾ, ਕਰੋੜਾਂ ਰੁਪਏ ਦਾ ਘਪਲਾ ਇਕੱਲੇ ਕੱਟਾਂ ਦੇ ਵਿੱਚ ਨਿਕਲ ਸਕਦਾ, ਜਿਹੜਾ ਕਿ ਕੱਟਾਂ ਦੇ ਲੋਕਾਂ ਤੋਂ ਪੈਸੇ ਭਰਾ ਲਏ ਪਰ ਕਿਸੇ ਨੇ ਮੁੜ ਕੇ ਠੀਕ ਨਹੀਂ ਕਰੇ। ਔਰ ਜਿੰਨੇ ਕੱਟ ਲੱਗ ਰਹੇ ਨੇ, ਇਹਨਾਂ ਦੇ ਵਿੱਚੋਂ ਤਕਰੀਬਨ 80% ਕੱਟ ਨੇ ਜਿਹੜੇ ਉਹ ਬਿਨਾਂ ਮਨਜ਼ੂਰੀਆਂ ਤੋਂ ਲੱਗ ਰਹੇ ਨੇ, ਕਿਸੇ ਦੀ ਮਨਜ਼ੂਰੀ। ਦੇਖੋ, ਨਵੀਂ ਸੜਕ ਜੇ ਪ੍ਰੀਮਿਕਸ ਪਈ ਆ, ਆਹ ਤੀਏ ਦਿਨ ਪੱਟ ਕੇ ਕੱਟ ਬੈਠ ਗਏ। ਜੇ ਇਹਨਾਂ ਨੇ ਕੱਟ ਲਾਉਣਾ ਹੀ ਸੀ ਤਾਂ ਪਹਿਲੀ ਗੱਲ ਤਾਂ ਪਾਈਪ ਪਾਉਂਦੇ ਪਹਿਲਾਂ ਹੀ ਥੱਲੇ। ਜੇ ਲਾਉਣਾ ਸੀਗਾ ਤਾਂ ਉਹ ਕਿਸੇ ਮਨਜ਼ੂਰੀ ਨਾਲ ਲਾਉਂਦੇ ਤਾਂ ਉਹਨੂੰ ਨਾਲ ਦੀ ਨਾਲ ਠੀਕ ਕਰਦੇ। ਉੱਥੇ ਪਤਾ ਹੁੰਦਾ ਕਿਸੇ ਨੂੰ ਵੀ ਇੱਥੇ ਕੱਟ ਲੱਗਣਾ, ਇੱਥੇ ਕਿਸੇ ਨੂੰ ਪਤਾ ਹੀ ਨਹੀਂ ਆ। ਬੱਸਾਂ ਆ ਰਹੀਆਂ ਨੇ, ਗੱਡੀਆਂ ਆ ਰਹੀਆਂ, ਮੋਟਰਸਾਈਕਲਾਂ ਤੇ ਲੋਕ ਗਿਰ ਰਹੇ ਨੇ ਔਰ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ, ਡਿਪਟੀ ਕਮਿਸ਼ਨਰ ਨੂੰ ਕੋਈ ਪਤਾ ਨਹੀਂ। ਮੈਂ ਦਾਅਵੇ ਨਾਲ ਇਹ ਗੱਲ ਕਹਿੰਦਾ, ਚੈੱਕ ਕਰਨ, ਚੈੱਕ ਕਰਨ, ਜਿੰਨੇ ਵੀ ਕੱਟ ਲੱਗੇ ਨੇ ਫਤਿਹਗੜ੍ਹ ਜ਼ਿਲ੍ਹੇ ਵਿੱਚ, ਇਹਨਾਂ ਦੀ ਮਨਜ਼ੂਰੀ ਨਾਲ ਲੱਗੇ ਨੇ? ਇਹ ਸਭ ਹੇਠਲੇ ਪੱਧਰ ਤੇ ਜੇਈ, ਐਸਡੀਓ, ਐਕਸੀਅਨ ਸੈਟਿੰਗਾਂ ਕਰਕੇ ਰਾਤੇ ਰਾਤ ਜੇਸੀਬੀ ਨਾਲ ਪਟਾ ਕੇ ਸੜਕਾਂ ਜਿਹੜੇ ਲੋਕਾਂ ਦੇ ਕੱਟ ਲਾ ਕੇ ਪਰੇਸ਼ਾਨ ਕਰ ਰਹੇ। ਚਾਹੇ ਤੁਸੀਂ ਚਲੇ ਜਾਓ ਇੱਧਰ ਨੂੰ ਮਾਧੋਪੁਰ ਵਾਲੇ ਬਾਈਪਾਸ ਤੇ ਸਾਰੀ ਸੜਕ ਪੱਟੀ ਪਈ ਆ, ਇੱਧਰ ਨੂੰ ਚਲੇ ਜਾਓ ਆਹ ਫਤਿਹਗੜ੍ਹ ਮੋਰਿੰਡੇ ਰੋਡ ਤੇ ਸਾਰੀ ਸੜਕ ਪੱਟੀ ਪਈ ਆ, ਕੋਈ ਰਸਤਾ ਲੋਕਾਂ ਨੂੰ ਲੰਘਣ ਨੂੰ ਨਹੀਂ ਰਿਹਾ। ਸੋ ਅਸੀਂ ਅੱਜ ਬੇਨਤੀ ਇਸੇ ਕਰਕੇ ਇੱਥੇ ਕਰਨ ਆਏ ਆ। ਦੇਖੋ ਖੜੇ ਨੇ ਲੋਕ, ਹੈਰਾਨ ਹੋ ਰਹੇ ਨੇ ਇੱਥੇ, ਪਰੇਸ਼ਾਨ ਹੋ ਰਹੇ ਨੇ, ਐਡੇ ਐਡੇ ਜਿਹੜਾ ਇਹੋ ਜਿਹਾ ਨਲਾਇਕੀ ਕਰੀ ਹੈ ਇੱਥੇ। ਅਸੀਂ ਦੇਖੋ, ਇਹ ਗੱਲ ਅਸੀਂ ਤਾਂ ਇੱਥੇ ਧਿਆਨ ਚ ਲਿਆਉਣ ਲੱਗੇ, ਡਿਪਟੀ ਕਮਿਸ਼ਨਰ, ਸਮੁੱਚਾ ਡਿਪਾਰਟਮੈਂਟ ਇੱਥੇ ਬੈਠਾ, ਉਹਨਾਂ ਦੇ ਅੱਖਾਂ ਦੇ ਮੂਹਰੇ ਅੱਖਾਂ ਆ ਅਣਗਹਿਲੀ ਹੋਈ ਆ।
ਮੀਟਰ ਲਾਉਣਾ ਭੈਣ ਚੋਦ ਇੰਨੇ ਇਹਨਾਂ ਨੇ ਉਹ ਮੈਂ ਕਹਿੰਦਾ ਮੀਟਰ ਲਾਉਣਾ, ਦੁਕਾਨ ਤੇ ਮੀਟਰ ਲਾਉਣਾ, 2 ਮਹੀਨੇ ਹੋ ਗਏ ਰੌਲਾ ਪਾਉਂਦੇ ਨੂੰ, ਭੈਣ ਚੋਦ ਮੀਟਰ ਨਹੀਂ ਲਾ ਰਹੇ ਮੇਰਾ, ਪਤਾ ਨਹੀਂ ਕੀ ਕੀ ਕਰੀ ਜਾਂਦੇ।
ਆਹ ਸੁਣੋ ਇਹਨਾਂ ਦੀਆਂ ਗੱਲਾਂ। ਦੇਖੋ, ਅੱਜ ਹਾਲਾਤ ਇਹ ਨੇ, ਇੱਕ ਪਾਸੇ ਕਹੀ ਜਾਂਦੇ ਆ ਵੀ ਇਹ ਵਿਚਾਰੇ ਬਿਜਲੀ ਦੇ ਮੀਟਰ ਨੂੰ ਕਹਿੰਦੇ 2 ਮਹੀਨੇ ਹੋ ਗਏ ਸਾਨੂੰ, ਇੱਕ ਪਾਸੇ ਕਹਿੰਦੇ ਅਸੀਂ ਬਿਜਲੀ ਫ੍ਰੀ ਆ, ਦੂਜੇ ਪਾਸੇ ਲੋਕਾਂ ਨੂੰ 3-3 ਮਹੀਨੇ ਹੋ ਗਏ, 4-4 ਮਹੀਨੇ ਹੋ ਗਏ, ਸਿਕਿਉਰਟੀਆਂ ਭਰੀਆਂ ਨੇ, ਲੋਕਾਂ ਦੇ ਮੀਟਰ ਨਹੀਂ ਲੱਗ ਰਹੇ, ਲੋਕ ਹੈਰਾਨ ਹੋ ਰਹੇ ਨੇ। ਸੋ ਅਸੀਂ ਜਿਹੜੀ ਬੇਨਤੀ ਕਰਨੀ ਚਾਹੁੰਦੇ ਆ ਵੀ ਅੱਜ ਸਾਡੀ ਜਿਹੜੀ ਗੱਲ, ਮੁੱਖ ਮਕਸਦ ਸਾਡਾ ਇਹ ਆ ਵੀ ਆਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਮੇਨ ਦਰਵਾਜ਼ੇ ਦੇ ਮੂਹਰੇ ਜਿਹੜਾ ਮੇਨ ਰੋਡ ਆ ਔਰ ਖਾਸ ਸਾਰੇ ਸਾਡੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਆ ਔਨ ਮੇਨ ਹਾਈਵੇ ਆ, ਸਟੇਟ ਹਾਈਵੇ, ਇਹਦੇ ਉੱਤੇ ਬਿਨਾਂ ਪੁੱਛੇ ਕਿ ਵਿੱਚੇ ਬਿਨਾਂ ਇੱਕਣੀ ਕੱਟ ਲਾਤਾ ਕਿਸੇ ਨੇ। ਔਰ ਸਾਰਾ ਦੇਖੋ, ਪਰਲਾ ਰੋਡ ਵੀ ਬੰਦ ਕਰਤਾ, ਜਿੰਨੇ ਰੋਡ ਨੇ ਹੋਰਾਂ ਤੇ ਵੀ ਕੱਟ ਲਾਤੇ। ਇਹ ਜਿਹੜੇ ਇਸ ਤਰੀਕੇ ਨਾਲ ਕੱਟ ਲੱਗ ਰਹੇ ਨੇ, ਲੋਕਾਂ ਦੇ ਸੱਟਾਂ ਵੱਜ ਰਹੀਆਂ, ਲੋਕਾਂ ਦੇ ਹਾਦਸੇ ਹੋ ਰਹੇ, ਜੇ ਕਿਸੇ ਦੀ ਜਾਨ ਚਲੇ ਗਈ ਉਹਦਾ ਕੌਣ ਜ਼ਿੰਮੇਵਾਰ ਆ? ਅਸੀਂ ਮੰਗ ਕਰਦੇ ਹਾਂ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵੀ ਜਿਹੜੇ ਅਫਸਰ ਲਈ ਇਹ ਇੱਥੇ ਏਰੀਆ ਪੈਂਦਾ, ਇਲਾਕਾ ਪੈਂਦਾ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਜੇ ਪ੍ਰਵਾਨਗੀ ਲਈ ਆ ਤਾਂ ਠੀਕ ਆ, ਜੇ ਨਹੀਂ ਲਈ ਤਾਂ ਉਹਨਾਂ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ। ਔਰ ਜਿਹੜੇ ਠੇਕੇਦਾਰ ਨੇ ਬਿਨਾਂ ਪ੍ਰਵਾਨਗੀ ਤੋਂ ਇਹ ਕੱਟ ਲਾਇਆ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਪਰਚਾ ਦਰਜ ਕਰਕੇ ਉਹਨੂੰ ਸਿੱਟੋ ਜੇਲ੍ਹ 'ਚ, ਦੇਖਾਂ ਮੁੜ ਕੇ ਫਤਿਹਗੜ੍ਹ ਜ਼ਿਲ੍ਹੇ 'ਚ ਕੱਟ ਲੱਗ ਜਾਵੇ ਕੋਈ ਬਿਨਾਂ ਪ੍ਰਵਾਨਗੀ ਤੋਂ। ਔਰ ਇਹ ਕੋਈ ਤਮਾਸ਼ਾ ਬਣਾ ਲਿਆ, ਜਿਹੜੀ ਮਰਜ਼ੀ ਸੜਕ ਪੱਟ ਕੇ ਬਹਿ ਜਾਓ ਲੋਕ। ਆਹ ਦੇਖੋ ਕਿੱਡੇ ਕਿੱਡੇ ਟਰੱਕ ਖੜ ਰਹੇ ਨੇ, ਲੋਕ ਹੈਰਾਨ ਹੋ ਰਹੇ ਨੇ, ਜਾਮ ਲੱਗ ਰਹੇ ਨੇ। ਆਹ ਪਿੱਛੇ ਨਿਗਾਹ ਮਾਰੋ, ਦੇਖੋ ਸਾਰੇ ਲੋਕ ਹੈਰਾਨ ਹੋ ਰਹੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਤੁਰੰਤ ਜਿੰਨੇ ਆਹ ਦੇਖੋ, ਰੋਜ਼ਾ ਸ਼ਰੀਫ ਵਾਲੀ ਸਾਰੀ ਸੜਕ ਸਿਰੇ ਤੱਕ ਪੱਟੀ ਪਈ ਆ, ਪਰੇਸ਼ਾਨ ਹੋ ਰਹੇ ਆ ਲੋਕ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਅੱਜ ਇਹ ਕੱਟ ਇੱਥੇ ਲੱਗਿਆ ਫਤਿਹਗੜ੍ਹ ਸਾਹਿਬ ਮੇਨ ਰੋਡ ਦੇ ਉੱਤੇ, ਇਹਨੂੰ ਤੁਰੰਤ ਠੀਕ ਕੀਤਾ ਜਾਵੇ ਔਰ ਜਿਹੜੇ ਵੀ ਅਫਸਰ ਦੀ, ਜਿਹੜੇ ਵੀ ਠੇਕੇਦਾਰ ਦੀ ਇੱਥੇ ਅਣਗਹਿਲੀ ਆ ਜਾਂ ਜਿੱਥੇ ਹੋਰ ਕਿਤੇ ਵੀ ਕੱਟ ਲੱਗੇ ਨੇ, ਸਾਰੇ ਕੱਟਾਂ ਦਾ ਵੇਰਵਾ ਲੈ ਕੇ ਫਤਿਹਗੜ੍ਹ ਜ਼ਿਲ੍ਹੇ ਦੀ ਇਨਕੁਆਇਰੀ ਕੀਤੀ ਜਾਵੇ। ਕਰੋੜਾਂ ਰੁਪਏ ਦਾ ਘਪਲਾ ਨਿਕਲੂਗਾ। ਇਹਨਾਂ ਨੇ ਕੱਟਾਂ ਦੇ ਪੈਸੇ ਵੀ ਭਰਾ ਲਏ, ਕੱਟ ਕਿਸੇ ਨੇ ਮੁੜ ਕੇ ਰਿਪੇਅਰ ਨਹੀਂ ਕੀਤਾ ਜਾਂ ਬਿਨਾਂ ਮਨਜ਼ੂਰੀਆਂ ਤੋਂ ਕੱਟ ਲਾਤੇ, ਉਹ ਕਿਵੇਂ ਸੜਕਾਂ ਪੱਟੀਆਂ ਗਈਆਂ? ਜੇ ਜਿਹੜੇ ਏਰੀਏ 'ਚ ਜਿਹੜਾ ਜੇਈ, ਜਿਹੜਾ ਐਸਡੀਓ ਪੈਂਦਾ, ਉਹਨਾਂ ਤੋਂ ਉਹਦੀ ਭਰਪਾਈ ਕਰਾਉਣੀ ਚਾਹੀਦੀ ਹੈ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਇਹ ਕੰਮ ਰੁਕੂ। ਨਹੀਂ ਤਾਂ ਸੜਕਾਂ ਬਣਾਈ ਜਾਓ, ਪੱਟੀ ਜਾਓ, ਲੋਕ ਪਰੇਸ਼ਾਨ ਹੋਈ ਜਾਣ, ਗਿਰੀ ਜਾਣ, ਸੱਟਾਂ ਖਾਣ। ਜਿਹਦੀ ਜਾਨ ਚਲੇਗੀ, ਮੁੜ ਕੇ ਜਾਨ ਮਿਲਦੀ ਆ? ਜਿਹਦੀ ਲੱਤ ਬਾਂਹ ਟੁੱਟ ਗਈ, ਸਿਰ 'ਚ ਸੱਟ ਲੱਗੀ, ਕੀ ਬਣੂਗਾ ਉਹਦਾ? ਤੁਸੀਂ ਤਾਂ ਕੱਟ ਲਾ ਕੇ ਬਹਿ ਗਏ, ਆਪਣਾ ਰੁਪਈਆ 1000, 2000, 5000 ਲੈ ਕੇ ਰਾਤੇ ਰਾਤ ਪੱਟ ਕੇ ਜੇਸੀਬੀ ਨਾਲ ਹੋ ਗਏ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਆਹ ਜਿਹੜੀਆਂ ਗੱਲਾਂ ਨੇ, ਇਹਨਾਂ ਵੱਲ ਛੋਟੀਆਂ ਛੋਟੀਆਂ ਗੱਲਾਂ ਦੇਖਣ ਨੂੰ ਲੱਗਦੀਆਂ ਨੇ, ਪਰ ਜਦੋਂ ਹਾਦਸਾ ਵਾਪਰਦਾ, ਕਿਸੇ ਦਾ ਜੀ ਜਾਂਦਾ, ਕਿਸੇ ਸੱਟ ਲੱਗਦੀ ਆ, ਫਿਰ ਬੜੀ ਵੱਡੀ ਪ੍ਰੋਬਲਮ ਖੜੀ ਹੁੰਦੀ ਆ, ਬੜੀ ਵੱਡੀ ਸਮੱਸਿਆ ਇਹ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਤੁਰੰਤ ਇਹ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ।